ਅੱਜ ਜਿਹੜੀ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ ਉਹਦਾ ਮੁੱਖ ਜਿਹੜਾ ਮੁੱਦਾ ਉਹ ਇਹ ਹੈ ਕਿ ਕੱਲ ਮੈਡਮ ਨਵਜੋਤ ਕੌਰ ਸਿੱਧੂ ਹਰੀ ਪੰਜਾਬ ਦੇ ਰਾਜਪਾਲ ਨੂੰ ਮਿਲ ਕੇ ਜਦੋਂ ਬਾਹਰ ਆਏ ਤਾਂ ਉਹਨਾਂ ਨੇ ਬੜੇ ਕੁਝ ਅਹਿਮ ਖੁਲਾਸੇ ਕੀਤੇ ਨੇ ਜਿਹੜੇ ਕਿ ਕਾਂਗਰਸ ਦੇ ਬਾਰੇ ਨੇ ਤੇ ਪੰਜਾਬ ਕਾਂਗਰਸ ਦੇ ਬਾਰੇ ਦੀ ਖਾਸ ਤੌਰ ਤੇ ਨੇ ਮੈਡਮ ਨਵਜੋਤ ਕੌਰ ਸਿੱਧੂ ਹਰੀ ਇਹਦੇ ਦੋ ਪੱਖ ਨੇ ਸਾਰੇ ਦੇ ਗੱਲਬਾਤ ਦੇ ਪਹਿਲਾ ਤਾਂ ਉਹ ਇਹ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਹੁਰੀ ਪੰਜਾਬ ਦੀ ਸਿਆਸਤ ਦੇ ਵਿੱਚ ਦੁਬਾਰਾ ਸਰਗਰਮ ਹੋਣਗੇ ਪਰ ਸ਼ਰਤ ਹੈ ਸ਼ਰਤ ਇਹ ਹੈ ਕਿ ਉਹਨਾਂ ਨੂੰ ਪਹਿਲਾਂ ਸੀਐਮ ਦਾ ਚਿਹਰਾ ਐਲਾਨ ਕੀਤਾ ਜਾਵੇ ਫਿਰ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋਣਗੇ ਦੂਸਰਾ ਉਹ ਇਹ ਕਹਿੰਦੇ ਨੇ ਕਿ ਸਾਡੇ ਕੋਲੇ 500 ਕਰੋੜ ਰੁਪਇਆ ਹੈ ਨਹੀਂਗਾ ਦੇਣ ਦੀ ਇਹਦਾ ਭਾਵ ਇਹ ਆ ਕਿ ਕਾਂਗਰਸ ਦੇ ਵਿੱਚ ਜੇ ਕਿਸੇ ਨੇ ਸੀਐਮ ਦਾ ਚਿਹਰਾ ਬਣਨਾ ਹੈ ਜਾਂ ਸੀਐਮ ਬਣਨਾ ਤੇ ਉਹਨੂੰ ਕੀ 500 ਕਰੋੜ ਰੁਪਏ ਚਾਹੀਦਾ ਉਹਨਾਂ ਨੇ ਬਹੁਤ ਗੰਭੀਰ ਇਲਜ਼ਾਮ ਜਿਹੜੇ ਆ ਜੀ ਉਹ ਕਾਂਗਰਸ ਦੇ ਉੱਤੇ ਲਾਏ ਨੇ ਹਾਲਾਂਕਿ ਉਹ ਕਾਂਗਰਸ ਦਾ ਪਾਰਟ ਨੇ ਐਮਐਲਏ ਰਹੇ ਨੇ ਮੈਡਮ ਨਵਜੋਤ ਕੌਰ ਸਿੱਧੂ ਹੁਰੀ ਚੀਫ ਪਾਰਲੀਮੈਂਟੀ ਸੈਕਟਰੀ ਰਹੇ ਨੇ ਨਵਜੋਤ ਕੌਰ ਸਿੱਧੂ ਹੁਰੀ ਇਹ ਨਹੀਂ ਆ ਕਿ ਉਹਨਾਂ ਨੂੰ ਸਿਆਸਤ ਦਾ ਪਤਾ ਨਹੀਂ ਨਵਜੋਤ ਸਿੰਘ ਸਿੱਧੂ ਹੁਰੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਹੇ ਨੇ ਨਵਜੋਤ ਸਿੰਘ ਸਿੱਧੂ ਹੁਰੀ ਮੈਂਬਰ ਪਾਰਲੀਮੈਂਟ ਰਹੇ ਨੇ ਉਹ ਐਮਐਲਏ ਰਹੇ ਨੇ ਕੈਬਨਿਟ ਮਨਿਸਟਰ ਰਹੇ ਨੇ ਸਵਾਲ ਇਹ ਹੈ ਕਿ ਜਦੋਂ ਉਹ ਪ੍ਰਧਾਨ ਪਹਿਲਾਂ ਬਣੇ ਸਨ ਤਾਂ ਕੀ ਉਹ ਕੋਈ 500 ਕਰੋੜ ਰੁਪਇਆ ਦੇ ਕੇ ਬਣੇ ਸੀ ਜਾਂ 500 ਤੋਂ ਕੋਈ ਘੱਟ ਡੀਲ ਹੋਈ ਸੀ ਕਿਹਦੇ ਤਹਿਤ ਉਹ ਪਹਿਲਾਂ ਪ੍ਰਧਾਨ ਬਣੇ ਸੀ ਤੇ ਮੰਤਰੀ ਬਣੇ ਸੀ ਜੇ ਜਿਹੜਾ ਸੀਐਮ ਫੇਸ ਹੈ ਜਾਂ ਸੀਐਮ ਹੈ ਉਹਦਾ ਰੇਟ ਨਵਜੋਤ ਕੌਰ ਸਿੱਧੂ ਹਰਾਂ ਦੀ ਮੰਨੀਏ ਉਹਦੇ ਮੁਤਾਬਕ 500 ਕਰੋੜ ਰੁਪਈਆ ਹੈ ਤਾਂ ਕੀ ਫਿਰ ਜਿਹੜੇ ਬਾਕੀ ਮਹਿਕਮੇ ਨੇ ਉਹਨਾਂ ਦੇ ਵੀ ਕੋਈ ਰੇਟ ਤੈਅ ਨੇ ਭਾਵੇਂ ਉਪ ਮੁੱਖ ਮੰਤਰੀ ਕਾਂਗਰਸ ਦੇ ਵਿੱਚ ਕਿੰਨੇ ਸੌ ਕਰੋੜ ਦੇ ਵਿੱਚ ਲੱਗਦਾ ਹੈ ਗ੍ਰਹਿ ਮੰਤਰੀ ਕਿੰਨੇ ਸੌ ਕਰੋੜ ਦੇ ਵਿੱਚ ਲੱਗਦਾ ਜਾਂ ਫਿਰ ਜਿਹੜੇ ਬਾਕੀ ਮਹਿਕਮੇ ਨੇ ਜਿੰਨੇ ਵੀ ਉਹਨਾਂ ਦੇ ਤਹਿਤ ਕਿੰਨੇ-ਕਿੰਨੇ ਕਰੋੜ ਰੁਪਏ ਜਿਹੜੇ ਆ ਉਹ ਕਾਂਗਰਸ ਨੂੰ ਦੇਣੇ ਪੈਂਦੇ ਨੇ। ਇਸ ਵੇਲੇ ਜਿਵੇਂ ਚੱਲ ਰਿਹਾ ਕਿ 6 ਦੇ ਕਰੀਬ ਪਹਿਲਾਂ ਸੀਐਮ ਨੇ ਵੇਟਿੰਗ ਨੇ ਜੇ ਮੈਡਮ ਨਵਜੋਤ कौर ਸਿੱਧੂ ਹਰਾਂ ਦੀ ਗੱਲ ਮੰਨੀਏ ਤਾਂ 5-500 ਕਰੋੜ ਵਾਲੀ ਗੱਲ ਦੇ ਤੇ 5633 ਤੋਂ ਇੰਨਾ ਤਾਂ ਪੈਸਾ ਜਿਹੜਾ ਆ ਹੁਣ ਸਤਵਾਂ ਜਿਹੜਾ ਨਾਮ ਉਹ ਨਵਜੋਤ ਸਿੰਘ ਸਿੱਧੂ ਹਰਾਂ ਦਾ ਤੁਸੀਂ ਕੱਲੋ ਕਿ ਮੈਡਮ ਹਰਾਂ ਨੇ ਪੁਟ ਅਪ ਕਰ ਦਿੱਤਾ। ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਸਾਡੇ ਕੋਲੇ ਟੈਚ ਹੀ ਨਹੀਂ ਹੈਗੇ 500 ਕਰੋੜ ਰੁਪਏ ਵਾਲੇ ਉਹ ਟੈਚੀ ਕਿਹਨੂੰ ਦਿੱਤੇ ਜਾਂਦੇ ਆ 500 ਕਰੋੜ ਦੇ ਅਸੀਂ ਇਹ ਸਵਾਲ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਤੋਂ ਤੇ ਉਹਨਾਂ ਦੇ ਨੈਸ਼ਨਲ ਆਗੂ ਖੜਗੇ ਸਾਹਿਬ ਤੇ ਰਾਹੁਲ ਗਾਂਧੀ ਹੋਂਾਂ ਤੋਂ ਕਰਨਾ ਚਾਹੁੰਦੇ ਆ ਕਿ ਕੀ ਉਹ ਪੈਸੇ ਉਹਨਾਂ ਕੋਲੇ ਪਹੁੰਚਦੇ ਨੇ ਕਾਂਗਰਸ ਦੇ ਵਿੱਚ ਕੀ ਬੋਲੀ ਲਾਈ ਜਾਂਦੀ ਆ ਅਹੁਦਿਆਂ ਦੀ ਕਿ सीएम फेस ਦੇ ਵਾਸਤੇ 500 ਕਰੋੜ ਹੈ। सीएम ਬੰਡੇ ਵਾਸਤੇ ਬਾਅਦ ਦੇ ਵਿੱਚ ਹੋਰ ਨੇ। ਡਿਪਟੀ सीएम ਦੇ ਵਾਸਤੇ ਕਿੰਨੇ ਨੇ? ਮੰਤralੇ ਦੇ ਵਾਸਤੇ ਕਿੰਨੇ ਨੇ? ਇੱਕ ਤਾਂ ਪੱਖ ਇਹ ਹੈ। ਦੂਸਰਾ ਪੱਖ ਮੈਡਮ ਨਵਜੋਤ ਕੌਰ ਸਿੱਧੂ ਹਰਾਂ ਦੇ ਅਨੁਸਾਰ ਕਿ ਜੇ ਤਾਂ ਨਵਜੋਤ ਸਿੰਘ ਸਿੱਧੂ ਹਰਾਂ ਨੂੰ ਐਲਾਨ ਦਿੱਤਾ ਜਾਂਦਾ ਹੈ सीएम ਦਾ ਫੇਸ ਫਿਰ ਤਾਂ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋ ਜਾਣਗੇ। ਫਿਰ ਪੰਜਾਬ ਦੇ ਗੋਲਡਨ ਡੇਜ਼ ਉਹ ਲੈ ਆਉਣਗੇ ਜੇ ਉਹਨਾਂ ਨੂੰ ਸੀਐਮ ਫੇਸ ਨਹੀਂ ਐਲਾਨ ਕਰਦੇ ਤੇ ਫਿਰ ਪੰਜਾਬ ਚਾਹੇ ਰੁਲਦਾ ਰਹੇ ਉਹਨਾਂ ਨੂੰ ਕੋਈ ਪਰਵਾਹ ਨਹੀਂ ਫਿਰ ਉਹ ਕਹਿੰਦੇ ਉਹ ਪੈਸੇ ਆਪਣੇ ਬਹੁਤ ਵਧੀਆ ਕਮਾ ਰਹੇ ਨੇ ਸ਼ੋਜ਼ ਦੇ ਵਿੱਚੋਂ ਟੀਵੀ ਸ਼ੋਜ਼ ਦੇ ਵਿੱਚੋਂ ਤੁਸੀਂ ਦੇਖੋ ਦਾਵਾ ਇਹ ਕੀਤਾ ਜਾਂਦਾ ਹੈ ਕਿ ਪੰਜਾਬੀ ਨੇ ਉਹ ਪੰਜਾਬੀਅਤ ਦੇ ਵਾਸਤੇ ਲੜ ਰਹੇ ਨੇ ਪੰਜਾਬ ਵਾਸਤੇ ਲੜ ਰਹੇ ਨੇ ਪਰ ਨਾਲ ਦੀ ਨਾਲ ਸ਼ਰਤਾਂ ਦੇ ਤਹਿਤ ਲੜ ਰਹੇ ਨੇ ਕਿ ਪਹਿਲਾਂ ਉਹਨਾਂ ਦੀ ਪਾਰਟੀ ਉਹਨਾਂ ਨੂੰ ਸੀਐਮ ਫੇਸ ਐਲਾਨੇ ਫੇਰ ਉਹ ਪੰਜਾਬ ਦੇ ਗੋਲਡਨ ਡੇਜ਼ ਦੇ ਬਾਰੇ ਦੇ ਵਿੱਚ ਸੋਚਣਗੇ ਉਹਨਾਂ ਵਾਂਗੂ ਇਸੇ ਡਰਾਮੇ ਜਿਸ ਕਿਸਮ ਦੇ ਨਵਜੋਤ ਸਿੰਘ ਸਿੱਧੂ ਹਰੀ ਕਰਦੇ ਹੀ ਰਹਿੰਦੇ ਨੇ ਇੱਕ ਵਾਰੀ ਉਹਨਾਂ ਨੇ ਪਿੱਛੇ ਜੇ ਪ੍ਰੈਸ ਕਾਨਫਰੰਸ ਸੱਦ ਲਈ ਸੀ ਇਹ ਉਦੋਂ ਲੱਗਿਆ ਪੱਤਰਕਾਰਾਂ ਨੂੰ ਕਿ ਪਤਾ ਨਹੀਂ ਕੋਈ ਵੱਡਾ ਐਲਾਨ ਕਰਨਾ ਨਵਜੋਤ ਸਿੰਘ ਸਿੱਧੂ ਹਰਾਂ ਨੇ ਕੀਤਾ ਕੀ ਸੀਗਾ ਉਹਨਾਂ ਨੇ ਕਿ ਇੱਕ YouTube ਚੈਨਲ ਆਪਣਾ ਅਨਾਉਂਸ ਕਰ ਦਿੱਤਾ ਸੀਗਾ ਜਿੱਤੇਗਾ ਪੰਜਾਬ ਉਹਦਾ ਕੀ ਬਣਿਆ ਉਹਦੇ ਉੱਤੇ ਕਿੰਨੀਆਂ ਵੀਡੀਓਜ਼ ਆਈਆਂ ਕਿਹੜੇ-ਕਿਹੜੇ ਉਹਨਾਂ ਨੇ ਨੁਕਤੇ ਜਿੱਤੇਗਾ ਪੰਜਾਬ ਵਾਲੇ ਮਾਮਲੇ ਦੇ ਉੱਤੇ ਤੇ ਮੇਰਾ ਖਿਆਲ ਤੁਸੀਂ ਬਿਹਤਰ ਤਰੀਕੇ ਦੇ ਨਾਲ ਜਾਣਦੇ ਹੋ ਕਿ ਕਿੰਨੀਆਂ ਕੁ ਉਹਦੇ ਉੱਤੇ ਵੀਡੀਓਜ਼ ਆਈਆਂ ਜੇ ਨਵਜੋਤ ਸਿੰਘ ਸਿੱਧੂ ਹਰੇ ਆਪਣੀ ਜੇਬ ਦੇ ਵਿੱਚ ਕੋਈ ਫਾਰਮੂਲਾ ਲੈ ਕੇ ਘੁੰਮਦੇ ਨੇ ਮੈਡਮ ਨਵਜੋਤ ਕੌਰ ਸਿੱਧੂ ਹਰਾਂ ਦੇ ਅਨੁਸਾਰ ਤਾਂ ਫਿਰ ਉਹਨਾਂ ਨੇ ਅੱਜ ਤੱਕ ਪੰਜਾਬ ਕਾਂਗਰਸ ਨੂੰ ਕਿਉਂ ਨਹੀਂ ਦਿੱਤਾ ਜਦੋਂ ਉਹ ਮੰਤਰੀ ਸਨ ਕੈਬਨਟ ਮੰਤਰੀ ਸਨ ਤੇ ਇਹ ਫਾਰਮੂਲਾ ਉਹਨਾਂ ਨੇ ਉਦੋਂ ਕਿਉਂ ਨਹੀਂ ਦਿੱਤਾ ਜਦੋਂ ਉਹ ਕਾਂਗਰਸ ਦੇ ਪ੍ਰਧਾਨ ਸਨ ਤਾਂ ਉਦੋਂ ਉਹਨਾਂ ਨੇ ਇਹ ਫਾਰਮੂਲਾ ਜਿਹੜਾ ਉਹ ਕਿਉਂ ਨਹੀਂ ਦਿੱਤਾ ਇਹ ਫਾਰਮੂਲਾ ਉਹ ਜੇਬ ਦੇ ਵਿੱਚ ਇੰਨੇ ਸਾਲਾਂ ਤੋਂ ਲੈ ਕੇ ਕਿਉਂ ਘੁਮ ਰਹੇ ਨੇ ਜਿਹੜਾ ਕਿ ਪੰਜਾਬ ਨੂੰ 골ਡਨ ਡੇਜ਼ ਦੇ ਵਿੱਚ ਜਿਹੜਾ ਉਹ ਲਿਆ ਸਕਦਾ ਇਹ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਉੱਤੇ ਸਵਾਲ ਨੇ ਮੈਡਮ ਨਵਜੋਤ ਕੌਰ ਸਿੱਧੂ ਹੁਰਾਂ ਦੇ ਅਨੁਸਾਰ ਜਿਹੜੀਆਂ ਗੱਲਾਂ ਉਹਨਾਂ ਨੇ ਕੱਲ ਕੀਤੀਆਂ ਨੇ ਪਰ ਇਹਦੇ ਵਿੱਚ ਸਭ ਤੋਂ ਗੰਭੀਰ ਗੱਲ ਪੰਜਾਬ ਵਾਸੀਆਂ ਦੇ ਮੂਹਰੇ ਜਿਹੜੀ ਮੈਂ ਇਹ ਰੱਖਣਾ ਚਾਹੁੰਦਾ ਕਿ ਕੀ ਕਾਂਗਰਸ ਦੇ ਵਿੱਚ ਸੀਐਮ ਫੇਸ 500 ਕਰੋੜ ਰੁਪਏ ਦੇ ਵਿੱਚ ਵਿਕਦਾ ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਕਿ ਇਸ ਵੇਲੇ ਦਾਵਾ ਕਰ ਰਹੀ ਹੈ ਕਿ ਅਗਲੀ ਸਰਕਾਰ ਉਹਨਾਂ ਨੇ ਬਣਾਉਣੀ ਹੈ ਹਾਲਾਂਕਿ ਸੀਐਮ ਦੇ ਕਈ ਫੇਸ ਨੇ ਕਿ ਉਹਨਾਂ ਜਿਹੜੇ ਸੀਐਮ ਦੇ ਫੇਸ ਨੇ ਉਹਨਾਂ ਨੇ 5-500 ਕਰੋੜ ਰੁਪਇਆ ਦਿੱਤਾ ਉਹਨਾਂ ਨੇ ਕੋਈ ਟੈਚੀ ਦਿੱਤਾ ਜਿਹਦਾ ਜ਼ਿਕਰ ਨਵਜੋਤ ਕੌਰ ਸਿੱਧੂ ਹਰਾਂ ਨੇ ਕੀਤਾ ਕੱਲ ਜੇ ਉਹਨਾਂ ਨੇ ਦਿੱਤਾ ਤਾਂ ਕਿਹਨੂੰ ਦਿੱਤਾ ਕੀ ਉਹ ਹਾਈ ਕਮਾਂਡ ਨੂੰ ਦੇ ਕੇ ਆਏ ਨੇ ਜਾਂ ਇੱਥੇ ਕਿਸੇ ਨੂੰ ਜਿਹੜਾ ਉਹ ਦਿੱਤਾ ਇਹ ਬੇਹੱਦ ਗੰਭੀਰ ਇਸ਼ੂ ਹੈ ਪੰਜਾਬੀਆਂ ਦੇ ਵਾਸਤੇ ਜੇ ਕੋਈ ਸੀਐਮ ਫੇਸ 500 ਕਰੋੜ ਰੁਪਇਆ ਦੇ ਕੇ ਕਾਂਗਰਸ ਦੇ ਵਿੱਚ ਬਣੂਗਾ ਜਾਂ ਬਣਿਆ ਜੇ ਉਹਨਾਂ ਦੇ ਅਨਸਾਰ ਉਹਨਾਂ ਨੇ ਕਿਹਾ ਕਿ ਬਣਤਾ ਸੀ ਵੀ ਸਕਦੇ ਸੀ ਪਰ ਸਾਡੇ ਕੋਲੇ 500 ਕਰੋੜ ਰੁਪਏ ਵਾਲਾ ਟੈਚ ਹੀ ਨਹੀਂਗਾ ਮੇਰਾ ਸਵਾਲ ਪੰਜਾਬ ਕਾਂਗਰਸ ਨੂੰ ਹੈ ਕਿ ਕੀ ਜੇ ਉਹਨੇ ਜਿਹੜੀ 72 ਵਾਲੀ ਚੋਣ ਲੜਨੀ ਹੈ ਉਹਦੇ ਵਿੱਚ ਉਹਨੇ ਇਸ ਤਰੀਕੇ ਨਾਲ ਲੜਨੀ ਹੈ ਕਿ 6-7 ਸੀਐਮ ਫੇਸ ਜਿਹੜੇ ਆ ਉਹ ਤੁਰੇ ਫਿਰਨ 5-500 ਕਰੋੜ ਰੁਪਇਆ ਇੱਕ-ਇੱਕ ਕੋਲੋਂ ਲੈ ਲਓ ਤੇ ਉਹਦੇ ਨਾਲ ਚੋਣਾਂ ਲੜਨੀਆਂ ਨੇ ਜੇ ਨਵਜੋਤ ਕੌਰ ਸਿੱਧੂ ਹਰਾਂ ਦੀ ਜਿਹੜੀ ਉਹ ਮੰਨੀਏ ਇੱਕ ਤੇ ਦੂਸਰਾ ਇਹ ਇਹਨਾਂ ਦੀ ਗੰਭੀਰਤਾ ਜਿਹੜੀ ਆ ਕੋਦਾਂ ਦਾ ਦਾਵਾ ਤੁਸੀਂ ਲਾ ਸਕਦੇ ਹੋ ਵੀ ਜਦ ਤੱਕ ਸਾਨੂੰ ਫੇਸ ਐਲਾਨਦੇ ਹੋ ਨਹੀਂ ਤਾਂ ਫਿਰ ਅਸੀਂ ਪੈਸੇ ਤਾਂ ਕਮਾ ਹੀ ਰਹੇ ਹਾਂ ਫਿਰ ਤੁਸੀਂ ਕਮਾਈ ਜਿਹੜੀ ਉਹ ਕਰੀ ਚੱਲੋ ਫਿਰ ਇਹ ਦਾਵਾ ਤਾਂ ਨਾ ਕਰੋ ਕਿ ਅਸੀਂ ਪੰਜਾਬ ਦੇ ਵਾਸਤੇ ਲੜ ਰਹੇ ਹਾਂ ਅਸੀਂ ਪੰਜਾਬ ਨੂੰ ਗੋਲਡਨ ਡੇਸ ਦੇ ਵਿੱਚ ਲਾਜਵਾਗੇ ਪਰ ਉਹਦੇ ਵਾਸਤੇ ਪਹਿਲਾਂ ਸਾਡੀਆਂ ਸ਼ਰਤਾਂ ਨੇ ਕੀ ਪੰਜਾਬ ਦੇ ਵਾਸਤੇ ਪੰਜਾਬ ਦੀ ਸੇਵਾ ਪੰਜਾਬ ਨੂੰ ਬਿਹਤਰ ਬਣਾਉਣ ਦੇ ਵਾਸਤੇ ਸ਼ਰਤਾਂ ਦੇ ਤਹਿਤ ਕੰਮ ਕੀਤਾ ਜਾਂਦਾ ਮਾਨ ਸਾਹਿਬ ਜਿਹੜੇ ਸਾਡੇ ਇਸ ਵੇਲੇ ਮੁੱਖ ਮੰਤਰੀ ਨੇ ਉਹ ਜਿਸ ਕਿਸਮ ਦਾ ਆਪਣਾ ਇੱਕ ਬਹੁਤ ਵੱਡਾ ਕਾਮੇਡੀਅਨ ਦਾ ਜਿਹੜਾ ਉਹਨਾਂ ਦਾ ਨਾਮ ਸੀ ਪੂਰੀ ਦੁਨੀਆ ਦੇ ਵਿੱਚ ਲੱਖਾਂ ਰੁਪਏ ਰੋਜ਼ ਦੇ ਉਹ ਕਮਾਉਂਦੇ ਸੀ ਉਹ ਛੱਡ ਕੇ ਇਸ ਖੇਤਰ ਦੇ ਵਿੱਚ ਆਏ ਕੇਜਰੀਵਾਲ ਸਾਹਿਬ ਜਿਹੜੇ ਇਸ ਪਾਰਟੀ ਦੇ ਸੁਪਰੀਮੋ ਨੇ ਉਹ ਆਈਆਰਐਸ ਆਫੀਸਰ ਸਨ ਉਹ ਕਿੱਡੀ ਵੱਡੀ ਨੌਕਰੀ ਆਪਣੀ ਛੱਡ ਕੇ ਆਏ ਮਨੀਸ਼ ਸ਼ੋਧਿਆ ਜੀ ਨੇ ਉਹ ਇੱਕ ਪੱਤਰਕਾਰ ਸਨ ਮੈਂ ਖੁਦ ਪੱਤਰਕਾਰ ਸੀ ਅਸੀਂ ਤਾਂ ਆਪਣੇ ਜਿਹੜੇ ਅਸੀਂ ਕਮਾਏ ਹੋਏ ਅਹੁਦੇ ਸੀ ਉਹਨਾਂ ਨੂੰ ਇਸ ਕਰਕੇ ਛੱਡ ਕੇ ਆ ਗਏ ਕਿ ਪੰਜਾਬ ਦੇ ਵਾਸਤੇ ਕੁਝ ਹੋ ਸਕੇ ਤੇ ਕਾਂਗਰਸੀਆਂ ਦੇ ਵਿੱਚ ਜਿਹੜਾ ਜੀ ਇਹ ਕਿਹਾ ਜਾ ਰਿਹਾ ਕਿ ਪਹਿਲਾਂ ਅਹੁਦਾ ਦਿਓ ਨਹੀਂ ਤਾਂ ਫਿਰ ਅਸੀਂ ਕਮਾਈ ਤਾਂ ਜਿਹੜੀ ਆ ਉਹ ਕਰ ਹੀ ਰਹੇ ਆ ਪੰਜਾਬ ਕਾਂਗਰਸ ਦੇ ਪ੍ਰਧਾਨ ਚਾਹੇ ਉਹ ਐਲੋਪੀ ਨੇ ਪ੍ਰਧਾਨ ਨੇ ਉਹ ਤੇ ਖੜਗੇ ਸਾਹਿਬ ਰਾਹੁਲ ਗਾਂਧੀ ਜੀ ਇਸ ਗੱਲ ਦਾ ਜਵਾਬ ਦੇਣ ਕਿ 500 ਕਰੋੜ ਰੁਪਏ ਦੇ ਅਟੈਚੀ ਕਿਹਦੇ ਕੋਲੇ ਪਹੁੰਚਦੇ ਆ ਤੇ ਹੁਣ ਤੱਕ ਜਿਹੜੇ 6 ਚੇਕ ਸੀਐਮਨ ਵੇਟਿੰਗ ਫਿਰਦੇ ਆ ਉਹਨਾਂ ਤੋਂ 5-500 ਕਰੋੜ ਰੁਪਏ ਲੈ ਲਿਆ ਜਾਂ ਹਾਲੇ ਕਮਿਟਮੈਂਟ ਹੀ ਹੋਈ ਹੈ